ਕੁਈ ਤਕਰੀਬ ਸਵੇਰ ਦੇ 1 ਵਜੇ ਕੋਈ ਅਣਸ਼ਖਤੀ ਵਿਅਕਤੀ ਆਇਆ ਦੋ ਉਹਨਾਂ ਨੇ ਮੇਰੇ ਘਰ ਦੇ ਫਾਇਰਿੰਗ ਕੀਤੀ ਆ ਤਕਰੀਬ ਕੋਈ ਸਵੇਰ ਦੇ 2 ਵਜੇ ਦਾ ਟਾਈਮ ਸੀ ਮੇਰੀ ਵਾਈਫ ਨੇ ਸ਼ੀਸ਼ੇ 'ਚ ਦੇਖਿਆ ਵੀ ਦੋ ਬੰਦੇ ਜਿਹੜੇ ਫਾਇਰਿੰਗ ਕਰਦੇ ਪਹਿਲਾਂ ਫਾਇਰਿੰਗ ਕੀਤੀ ਇਹ ਜਾਂ ਪਤਾ ਨਹੀਂ ਗੋਲੀਆਂ-ਗੋਲੀਆਂ ਜਿਹੜੇ ਟੱਕੇ-ਪਟੁੱਕੇ ਚੱਲਦੇ ਆ। ਉਸ ਤੋਂ ਬਾਅਦ ਦੇਖਿਆ ਤੇ ਮੇਰੀ ਵਾਈਫ ਨੇ ਕਹਿੰਦੀ ਆਪਣੇ ਘਰ ਦੇ ਕੋਈ ਗੋਲੀਆਂ ਚੱਲ ਰਹੀਆਂ। ਓਰੰਜੀ ਸਾਹਿਬ ਤੁਹਾਡੇ ਜਿਦਾ ਤੁਸੀਂ ਰਾਜਨੀਤੀ ਦੇ ਵਿੱਚੋਂ ਇੱਕ ਤੁਹਾਨੂੰ ਪਤਾ ਹੀ ਹੱਸ ਕੇ ਖਰੀਦਣਾ ਵਰਤਦਾ ਕੋਈ ਇਦਾਂ ਦਾ ਹੈ ਹੀ ਨਹੀਂ ਜਿਹੜਾ ਕਿਸੇ ਪੋਲੀਟਿਕਲ ਦਾ ਨਹੀਂ ਕਿਸੇ ਯਾਰ ਦੋਸਤ ਦਾ ਨਹੀਂ ਕਿਸੇ ਨਾਲ। ਕਿਸੇ ਦੇ ਗਲਤ ਕੰਮ ਹੀ ਨਹੀਂ ਕੀਤਾ ਕਿਸੇ ਦੇ ਕੰਮ ਹੀ ਆਏ ਹੋਮਾਂਗੇ। ਕਿੰਨੀਆਂ ਕਿ ਚੱਲੀਆਂ ਤੁਹਾਡੇ ਦੇ ਸਾਲ ਨੂੰ? ਦੇਖ ਲਈ ਬਾਈ 24 ਗੋਲੀਆਂ ਤੇ ਬਾਈ 23 ਚੋਂ ਰੋਣ ਹੋਇਆ ਇਹ ਕੋਈ 1:10 ਦੇ ਮਿੰਟ ਲਈ ਰਖਾਣਾ ਆ ਕੋਈ ਕਰੀਬ ਸਵੇਰ ਦੇ 1 ਵਜੇ ਕੋਈ ਅਣਜਾਣ ਸੱਚੀ ਵਿਅਕਤੀ ਆਇਆ ਦੋ ਉਹਨਾਂ ਨੇ ਮੇਰੇ ਘਰ ਦੇ ਫਾਇਰਿੰਗ ਕੀਤੀ ਆ ਕਰੀਬ ਕੋਈ ਸਵੇਰ ਦੇ 1:00 ਦਾ ਟਾਈਮ ਸੀ ਮੇਰੀ ਵਾਈਫ ਨੇ ਉਹ ਸ਼ੀਸ਼ੇ ਦੇਖਿਆ ਵੀ ਦੋ ਬੰਦੇ ਜਿਹੜੇ ਫਾਇਰਿੰਗ ਕਰਦੇ ਪਹਿਲਾਂ ਵੀ ਫਾਇਰਿੰਗ ਕੀਤੀ ਹੈ ਇਹ ਜਾਂ ਪਤਾ ਨਹੀਂ ਗੋਲੀਆਂ ਮੋੜੀ ਜਿਉਂ ਕਰਕੇ ਬਟੁਕੇ ਚੱਲਦੇ ਆ ਉਸ ਤੋਂ ਬਾਅਦ ਦੇਖਿਆ ਤੇ ਮੇਰੀ ਵਾਈਫ ਨੇ ਕਹਿੰਦੀ ਆਪਣੇ ਘਰ ਦੇ ਕੋਲ ਗੋਲੀਆਂ ਚੱਲ ਰਹੀਆਂ 1:15 ਮਿੰਟ ਤੇ ਮੈਂ ਡੀਐਸਪੀ ਫੁਕੜਾ ਜਿਹੜੇ ਆਪਣੇ ਭਰਕੂਸ਼ਨ ਜੀ ਉਹਨਾਂ ਨੂੰ ਕਾਲ ਕੀਤੀ ਆ 5 ਤੋਂ 7 ਮਿੰਟ ਚ ਪਹੁੰਚ ਆ ਗਈ ਆ ਸਬੰਧਤ ਐਸਐਚਓ ਸਤਨਾਪੁਰਾ ਸਬੰਧਤ ਐਸਐਚਓ ਆਪਣਾ ਸਰਦਾਰ ਜੀ ਉਹਨਾਂ ਨੇ ਮੌਕਾ ਵਾਰ ਦਾ ਦੇਖ ਲਈ ਜੀ ਉਹਨੂੰ ਕਹਿੰਦੇ ਵੀ ਜੋ ਵੀ ਬੰਦੀ ਕਾਰਵਾਈ ਕਰਾਂਗੇ ਕੀ ਕੋਈ ਕੈਮਰੇ ਵਗੈਰੇ ਵਿੱਚ ਆਏ ਕਿੰਨੇ ਵਿਅਕਤੀ ਦੋ ਜੀ ਨੇ ਆਏ ਆ ਬੋਰਸਲ ਤੇ ਆਏ ਆ ਤੇ ਮੂਲ ਵਗੈਰਾ ਲਵੇਟੇ ਸੀ ਪੀਸੀ ਉਹਨਾਂ ਦੇ ਪਹਿਲਾਂ ਇੱਧਰ ਨੂੰ ਗਏ ਆ ਰਸਤੇ ਨੰਨਤੇ ਫਿਰ ਆ ਕੇ ਬੋਰਸਲੋਂ ਪਿੱਛੇ ਲਾ ਕੇ ਆਏ ਆ ਤੁਰ ਕੇ ਆਏ ਆ ਉਹਨਾਂ ਨੇ ਫਾਇਰਿੰਗ ਕੀਤੀ 23 ਤੋਂ 24 ਜਿਹੜੇ ਉਹਨਾਂ ਨੇ ਰੋਨਸ ਕਰੇ ਕੋਈ ਜਾਨੀਵਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ ਨੁਕਸਾਨ ਨਹੀਂ ਹੋਇਆ ਬਸ ਆ ਘਰ ਦਾ ਹੀ ਬਸ ਹੋਰ ਕੋਈ ਇਦਾਂ ਦਾ ਨੁਕਸਾਨ ਕੀ ਲੱਗ ਰਿਹਾ ਰਾਜੂ ਭਾਈ ਕੋਈ ਪ੍ਰਾਣ ਕੋ ਰੰਜੀ ਸਾ ਤੁਹਾਡੇ ਜਿਹੜਾ ਤੁਸੀਂ ਰਾਜਨੀਤੀ ਦੇ ਵਿੱਚੋਂ ਇੱਕ ਤੁਹਾਨੂੰ ਪਤਾ ਹੀ ਹੱਸ ਕੇ ਹਰੀਤ ਨਾਲ ਵਰਤਦਾ ਕੋਈ ਇਦਾਂ ਦਾ ਹੈ ਹੀ ਨਹੀਂ ਜਿਗਾ ਕਿਸੇ ਪੋਲਿਟਿਕਲ ਨਾਲ ਨਹੀਂ ਕਿਸੇ ਯਾਰ ਦੋਸਤ ਨਾਲ ਨਹੀਂ ਕਿਸੇ ਨਾਲ ਕਿਸੇ ਦੇ ਗਲਤ ਕੰਮ ਹੀ ਨਹੀਂ ਕੀਤਾ ਕਿਸੇ ਦੇ ਕੰਮ ਹੀ ਆਏ ਹੋਵਾਂਗੇ ਐਡੀ ਵੱਡੀ ਬਾਰਦਾਤ ਹੋਈ ਆ ਕੋਈ ਸਕਿਉਰਟੀ ਦੀ ਮੰਗ ਕਰੂੰਗਾ ਸਰਕਾਰ ਕੋਲੋਂ ਸਕਿਉਰਟੀ ਬਸ ਮੇਰਾ ਤਾਂ ਬਾਬਾ ਹੀ ਆ ਜੀ ਸਕਿਉਰਟੀ ਮੇਰੇ ਲਈ ਮੈਂ ਪਹਿਲਾਂ ਵੀ ਕਦੀ ਰਵਲਵਰ ਨਹੀਂ ਦੇ ਹਫ਼ਤੇ ਤੇ ਦੋ ਚਾਰ ਮਾਰ ਮ ਦਵਾਦਾਂ ਹੀ ਆ ਰੇਕ ਨੂੰ ਮੈਂ ਕਦੀ ਰਵਲਵਰ ਹੀ ਨਹੀਂ ਲਿਆ ਨਾ ਕੋਈ ਗਨ ਲਈਆ ਮੇਰਾ ਤਾਂ ਬਸ ਉਹ ਮਾਲਕਾ ਹੀ ਆ ਬਸ ਮਤਲਬ ਹੁਣ ਐਡੀ ਵੱਡੀ ਘਟਨਾ ਹੋਣ ਤੋਂ ਬਾਅਦ ਸਕਿਉਰਟੀ ਨਹੀਂ ਲਵੋਗੇ ਫਿਰ ਜਾਨ ਨੇ ਤੁਹਾਡੇ ਖਤਰਾ ਨਹੀਂ ਅੱਗੇ ਵੀ ਉਹ ਤਾਂ ਹੁਣ ਪ੍ਰਸ਼ਾਸਨ ਨੂੰ ਕਹੂੰਗਾ ਵੀ ਦੇਖੋ ਜਿੱਦਾਂ ਵੀ ਉਹ ਕਹੂਗੇ ਜੇ ਸਕਿਉਰਟੀ ਦਾ ਹੋਊਗਾ ਤੇ ਲੈ ਲੈਣੇ ਦੋ ਫਲਾਜਮਨਾਂ ਨੂੰ ਕਮਾਂਗੇ ਕੀ ਕਹਿ ਰਹੇ ਦੋਸ਼ੀਆਂ ਵਾਸਤੇ ਵੀ ਭਾਲ ਕਿਦਾਂ ਜੋ ਵੀ ਦੋਸ਼ੀਆਂ ਕਾਰਵਾਈ ਕੀਤੀ ਜਾਵੇ ਜਲਦ ਹੋ ਜਾਵੇ ਫੜੇ ਜਾਣ ਕਿਉਂਕਿ ਮੈਂ ਕਹਿੰਦਾ ਜਿੱਦਾਂ ਸਾਡੇ ਨਾਲ ਕਿਸੇ ਹੋਰ ਨਾਲ ਨਾ ਘਟਨਾ ਵਾਪਰੇ ਕਿਸੇ ਦਾ ਨੁਕਸਾਨ ਹੋਵੇ ਜਿਹੜੇ ਵੀ ਦੋਸ਼ੀ ਪੜੇ ਹੈ ਵੀ ਹਾਂਜੀ ਭਾਈ ਕੀ ਨਾਮ ਆਪਣਾ ਮੇਰਾ ਨਾਮ ਅਮਰਿਤਸਰ ਹੈ ਕਿਹੜਾ ਪਿੰਡ ਪੈਂਦਾ ਭਾਜੀ ਮੈਂ ਦਰਬੀਸ਼ਾਂ ਜੀ ਕੀ ਮਾਮਲਾ ਜਿਹੜੀ ਇੱਥੇ ਫਾਇਰਿੰਗ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਹੈ ਤਾਂ तकरीबन 1:17 ਤੇ ਮੈਨੂੰ ਦਲਜੀਤ ਰਾਜੂ ਭਾਈ ਦੀ ਕਾਲ ਆਈ ਸੀ ਜੀ ਵੀ ਮੇਰੇ ਘਰ ਤੇ ਸ਼ੂਟਿੰਗ ਸ਼ੂਟਰਾਂ ਨੇ ਗੋਲੀਆਂ ਚਲਾਈਆਂ ਤੇ ਤੋਂ ਕੋਠੇ ਦੇ ਕੱਢ ਕੇ ਦੇਖ ਆਪਣੇ ਤੇ ਦੇਵਾਰ ਤਾਂ ਨਹੀਂ ਥੱਲੇ ਕੋਈ ਹੈਗਾ ਤੇ ਮੈਂ ਉੱਪਰ ਚੜ੍ਹ ਕੇ ਦੇਖਿਆ ਤਾਂ ਉਸ ਵਕਤ ਤੱਕ ਤਾਂ ਜੀ ਸ਼ੂਟਰ ਜਾ ਚੁੱਕੇ ਸਨ ਤੇ ਉਸ ਤੋਂ ਬਾਅਦ ਮੈਂ ਮੌਕੇ ਤੇ ਆ ਗਿਆ ਇੱਥੇ ਪਾਜੀ ਦੇ ਕੋਲ ਪੁਲਿਸ ਵੀ ਆ ਚੁੱਕੀ ਸੀਗੀ ਪਰ ਜਦੋਂ ਆ ਕੇ ਦੇਖਿਆ ਤਾਂ ਇੱਥੇ ਕਾਫੀ ਜ਼ਿਆਦਾ ਗੋਲੀਆਂ ਚੱਲੀਆਂ ਕਿੰਨੀਆਂ ਕਿ ਚੱਲੀਆਂ ਤੁਹਾਡੇ ਦੱਸਣਾ ਦੇਖ ਲਈ ਬਾਈ 24 ਗੋਲੀਆਂ ਤੇ ਬਾਈ 23 ਚੋਂ ਰੋਂ ਹੋਇਆ ਕਿੰਨੇ ਕ ਵਜੇ ਦੀ ਘਟਨਾ ਹੈ ਪਾਜੀ ਤੇ ਕੋਈ 1:10 ਮਿੰਟ ਦੀ ਘਟਨਾ ਆ ਅੱਛਾ ਜੀ 1:20 ਮਿੰਟ ਤੱਕ ਆਸੂ ਜੀ ਇੱਥੇ ਪਹੁੰਚ ਤੁਸੀਂ ਸਾਰਾ ਜਿਹੜਾ ਆਪਣੀ ਅੱਖੀ ਦੇਖਿਆ ਇਹ ਨੇ ਅੱਖੀ ਦਾ ਨਹੀਂ ਦੇਖਿਆ ਮੜ ਕੇ ਆ ਕੇ ਦੇਖਿਆ ਅੱਛਾ ਹਾਂਜੀ ਫਿਰ ਸੀਸੀਟੀਵੀ ਕੈਮਰੇ ਦੇ ਵਿੱਚ ਫੁਟੇਜ ਕੱਢੀ ਆ ਹਾਂਜੀ ਤੇ ਉਹਦੇ ਵਿੱਚ ਹੀ ਦੇਖਿਆ ਵਾਕੀ ਕਿੰਨੇ ਬੰਦੇ ਸਾਰੇ ਦੋ ਬੰਦੇ ਦੋ ਬੰਦੇ ਮੂਹਰੇ ਬੈਠੇ ਸੀ ਮੂਹਰੇ ਬੈਠੇ ਹੋ ਕੇ ਉੱਠ ਕੇ ਆ ਮੋਟਰਸਾਈਕਲ ਤੇ ਆਏ ਕੀ ਤਰ੍ਹਾਂ ਦੇ ਲਗਾਤਾਰ ਪੰਜਾਬ ਦੇ ਵਿੱਚ ਜਿਹੜੀਆਂ ਇਦਾਂ ਦੀ ਫਾਇਰਿੰਗ ਦੇ ਘਟਨਾ ਜਿਹੜੀਆਂ ਸਾਹਮਣੇ ਆ ਰਹੀਆਂ ਕਿਸ ਕਿਸ ਤਰ੍ਹਾਂ ਦੇਖਦੇ ਤੁਸੀਂ ਹਾਂਜੀ ਇਸ ਨੂੰ ਪ੍ਰਸ਼ਾਸਨ ਨੂੰ ਠੱਲ ਪਾਉਣੀ ਚਾਹੀਦੀ ਹੈ ਗੈਰ ਕਾਨੂੰਨ ਦਾ ਕਾਬੂ ਕਰਨਾ ਚਾਹੀਦਾ ਹੈ ਤੇ ਤਾਂ ਜੋ ਆਮ ਪਬਲਿਕ ਨੂੰ ਸੇਫਟੀ ਦਾ ਸਾਥ ਮਿਲ ਸਕੇ ਪੁਲਿਸ ਨੇ ਮੌਕੇ ਤੇ ਆ ਕੇ ਸਾਰਾ ਸਿਚੁਏਸ਼ਨ ਦਾ ਜਾਇਜ਼ਾ ਲੈ ਲਿਆ ਤੇ ਅਸੀਂ ਆਪਣੀਆਂ ਟੀਮਸ ਆਲਰੇਡੀ ਡਿਪਲੋਏ ਕਰ ਦਿੱਤੀਆਂ ਜਿਨ੍ਹਾਂ ਤੇ ਵੀ ਸਾਨੂੰ ਜਿਹੜੇ ਵੀ ਐਂਗਲ ਐਕਸਪਲੋਰ ਕੀਤੇ ਜਾ ਸਕਦੇ ਸਾਰੇ ਅਸੀਂ ਐਂਗਲਸ ਐਕਸਪਲੋਰ ਕਰ ਰਹੇ ਹਾਂ ਟੀਮਾਂ ਸਾਡੀਆਂ ਆਲਰੇਡੀ ਲੱਗੀਆਂ ਹੋਈਆਂ ਤੇ ਪੋਜੀਟਿਵਲੀ ਅਸੀਂ ਜਲਦੀ ਇਹਦੇ ਵਿੱਚ ਕੋਈ ਸਫਲਤਾ ਹਾਸਿਲ ਕਰਾਂਗੇ ਕਿੰਨੇ ਰੌਂਦ ਫਾਇਰਿੰਗ ਹੋਏ ਆ ਜੀ ਤੇ ਕਿੰਨੇ ਹੋਰ ਬਰਾਮਦ ਕੀਤੇ ਐਪ੍ਰੋਕਸੀਮੇਟਲੀ 23 ਫਾਇਰ ਹੋਏ ਐ ਬਾਕੀ ਅਸੀਂ ਦੁਬਾਰਾ ਇੱਕ ਵਾਰ ਸਾਰਾ ਚੈੱਕ ਕਰ ਰਹੇ ਹਾਂ ਜੇ ਹੋਰ ਵੀ ਕੋਈ ਖੋਲ ਬਰਾਮਦ ਹੁੰਦਾ ਤੇ ਉਹ ਸਾਰਾ ਕੁਝ ਵੀ ਟੇਕਨ ਟੂ ਆ ਨਾਮ ਤੋਂfroti ਮੰਗਨ ਦਾ ਮਾਮਲਾ ਸਾਹਮਣੇ ਆਇਆ ਇੱਕ ਜਿਹੜਾ ਤੁਹਾਨੂੰ ਪਤਾ ਹੀ ਹੋਣਾ ਹੈ ਕਿ ਸਲਿੱਪ ਸੱਤੀ ਗਈ ਹੈ ਇਸ ਤੋਂ ਇਲਾਵਾ ਇਹਨਾਂ ਨੂੰ ਨਾ ਕੋਈ ਫਰੋਦੀ ਦੀ ਕਾਲ ਆਈ ਹੈ ਨਾ ਇਸ ਤਰ੍ਹਾਂ ਦਾ ਕੋਈ ਮੈਸੇਜ ਆਇਆ ਹੈ ਅਸੀਂ ਫਿਰ ਵੀ ਇਹ ਸਾਰੇ ਐਂਗਲਸ ਐਕਸਪਲੋਰ ਕਰਦੇ ਕਿੰਨੇ ਪੈਸੇ ਦੀ ਮੰਗ ਕੀਤੀ ਗਈ ਹੈ ਕੋਈ ਫਰੋਦੀ ਦੇ ਪੈਸਿਆਂ ਦੀ ਮੰਗ ਨਹੀਂ ਕੀਤੀ ਗਈ ਨਾ ਕੋਈ ਇਹੋ ਜਿਹਾ ਮੈਸੇਜ ਆਇਆ ਹੈ ਨਾ ਕੋਈ ਕਾਲ ਆਇਆ ਹੈ ਸਿਰਫ ਚਿੱਠੀ ਹੈ ਜਿੱਥੇ ਚਿੱਠੀ ਦੇ ਬਾਰੇ ਤੁਹਾਨੂੰ ਪਤਾ ਹੈ ਚਿੱਠੀ ਦੇ ਵਿੱਚ ਉੱਪਰ 5 ਕਰੋੜ ਦੀ ਜਿਹੜੀ ਇੱਕ ਲਿਖੀਆ ਗਿਆ ਹੈ ਉਸ ਤੋਂ ਇਲਾਵਾ ਕੋਈ ਉਹ ਗੈਂਗ ਦਾ ਨਾਮ ਮੈਮ ਲਿਖਿਆ ਕੋਈ ਉਹ ਸਾਰੀ ਚੀਜ਼ ਅੰਦਰ ਇਨਵੈਸਟੀਗੇਸ਼ਨ ਉਹ ਪਾਕਿਸਤਾਨ ਮੈਮ ਕਿੰਨੇ ਵਜੇ ਰਾਤ ਗੋਲੀਆਂ ਚੱਲੀਆਂ ਜੀ ਇਹ ਇਹ 1:13 ਦਾ ਹੈਗਾ ਐਗਜ਼ਾਮ ਹੁਣ ਤੱਕ ਮੈਮ ਕੀ ਸਾਹਮਣੇ ਆਇਆ ਹੁਣ ਤੱਕ ਅਸੀਂ ਜੀ ਇਨਵੈਸਟੀਗੇਸ਼ਨ ਦਾ 파ੜਤਾ ਹੈ ਕਾਫੀ ਐਂਗਲਸ ਐਕਸਪਲੋਰ ਕਰ ਰਹੇ ਹਾਂ ਸਾਰੀਆਂ ਟੀਮਸ ਵੀ ਲੱਗੀਆਂ ਹੋਈਆਂ ਜਿਸ ਤਰ੍ਹਾਂ ਪੁਲਿਸ ਨੂੰ ਕੋਈ ਸਫਲਤਾ ਮਿਲਦੀ ਹੈ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝਾ ਕੀਤੀ ਮੈਮ ਕਿੰਨੇ ਲੋਕ ਸੀ ਆ ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ ਦੋ ਆਏ ਸੀ ਤੇ ਗੋਲੀਆਂ ਜਿਹੜੀਆਂ ਹੁਣ ਤੱਕ ਸਾਨੂੰ ਇੱਕ ਇੱਕ ਐਪ੍ਰੋਕਸੀਮੇਸ਼ਨ ਹੈ 23 ਦੇ ਕਰੀਬ ਚੱਲੀਆਂ ਤੇ ਐਗਜ਼ੈਕਟ ਜਿਹੜਾ ਹੈਗਾ ਸੀ ਦੁਬਾਰਾ ਇਸ ਸਾਰੀ ਸਿਚੁਏਸ਼ਨ ਨੂੰ ਟੇਕ ਇਨ ਟੂ ਅਕਾਊਂਟ ਕਰ ਰਹੇ ਆ ਤੇ ਅਪਡੇਟ ਕਰ ਰਹੇ ਆ ਕਾਹਦੇ ਕਾਹਦੇ ਤੇ ਆਏ ਸੀ ਜੀ ਉਹ ਲੋਗ ਕਿ ਮਲੋ ਕਿਹੜਾ ਵੀਕਲ ਇਸਤੇਮਾਲ ਕੀਤਾ ਇੱਕ ਬਾਈਕ ਤੇ ਆਏ ਸੀ ਜਿਸ ਨੂੰ ਉਹਨਾਂ ਨੇ ਪਾਰਕ ਕਰਕੇ ਫਿਰ ਪੈਦਲ ਇੱਥੇ ਤੱਕ ਪਹੁੰਚੇ ਲ ਮੈਂ ਦਰਾਜੂ ਜੀ ਨੇ ਦੱਸਿਆ ਤੁਹਾਨੂੰ ਹੁਣ ਤੱਕ ਵੀ ਕੀ ਸਾਰਾ ਕੋਈ ਗੱਲ ਵਾਸਤੇ ਦੱਸਿਆ ਤੁਹਾਨੂੰ ਉਹਨਾਂ ਨੇ ਉਹਨਾਂ ਨੂੰ ਕਦੇ ਕੋਈ ਥ੍ਰੈਟ ਕਾਲ ਨਹੀਂ ਆਈ ਕਦੇ ਕੋਈ ਇਸ ਤਰ੍ਹਾਂ ਦਾ ਮੈਸੇਜ ਨਹੀਂ ਆਇਆ ਤੇ ਅਸੀਂ ਸਾਰੇ ਐਂਗਲਸ ਐਕਸਪਲੋਰ ਕਰ ਰਹੇ ਹਾਂ ਮੈਮ ਕੀ ਕਹਿਣਾ ਚਾਹੁੰਦੇ ਜਿਹੜੀਆਂ ਇੰਨੀਆਂ ਗੋਲੀਆਂ ਚਰਾਈਆਂ ਕਿਸੇ ਦਾ ਦਰਦ ਨਹੀਂ ਜਿਆ ਕੀ ਮਤਲਬ ਤੁਹਾਨੂੰ ਲੱਗਦਾ ਪੁਲਿਸ ਆਪਣਾ ਕੰਮ ਕਰ ਰਹੀ ਹੈ ਜੀ ਇਨਵੈਸਟੀਗੇਸ਼ਨ ਸਾਡੀ ਆਲਰੇਡੀ ਹੋ ਚੁੱਕੀ ਹੈ ਪਿੱਛੇ ਵੀ ਜਿਹੜੇ ਇਹੋ ਜਿਹੇ ਇਨਸੀਡੈਂਟ ਹੋਏ ਹਨ ਬਾਬਾ ਗਦਿਆ ਵਿੱਚ ਜਿਹੜਾ ਮਰਡਰ ਹੋਇਆ ਸੀ ਉਹ ਵੀ ਸਾਰੇ ਜਿਹੜੇ ਅਕਿਊਜ਼ਡ ਹੈ ਉਹ ਅਰੈਸਟ ਕੀਤੇ ਜਾ ਚੁੱਕੇ ਹਨ ਇਸ ਕੇਸ ਦੇ ਵਿੱਚ ਵੀ ਅਸੀਂ ਆਪਣੀ ਟੀਮਸ ਡਿਪਲॉय ਕਰ ਦਿੱਤੀਆਂ ਤੇ ਜਲਦ ਤੋਂ ਜਲਦ ਕੋਈ ਸਫਲਤਾ ਹਾਸਲ ਕਰਕੇ ਤੁਹਾਨੂੰ ਅਪਡੇਟ ਕੀਤਾ ਜਾਇਦਾ ਜੀ ਜਿਹੜੇ ਮੈਮ ਗੋਲੀਆਂ ਚਲਾ ਰਹੇ ਮੌਕੇ ਤੇ ਲੱਗਦਾ ਲੱਗਦਾ ਵੀ ਉਹ ਦੁਆਰਾ ਲੋਡ ਕੀਤੀਆਂ ਗੋਲੀਆਂ ਮਤਲਬ 2 ਮਿੰਟ ਉਹ ਕਾਫੀ ਇੱਥੇ ਫਾਇਰਿੰਗ ਕੀਤੀ ਕਿ ਕੋ ਡਰ ਨਹੀਂ ਹੈ ਕਿ ਉਹਨਾਂ ਨੂੰ ਪੁਲਿਸ ਦਾ ਹੋਣਾ ਚਾਹੀਦਾ ਜੀ ਜ਼ਰੂਰ ਹੋਣਾ ਚਾਹੀਦਾ ਤੇ ਜਦੋਂ ਉਹਨਾਂ ਨੂੰ ਅਸੀਂ ਐਪਰੀਹੈਂਡ ਕਰਾਂਗੇ ਤੇ ਪ੍ਰੋਪਰਲੀ ਉਹਨਾਂ ਤੇ ਸਭ ਤੋਂ ਸਖਤ ਕਾਰਵਾਈ ਕੀਤੀ ਜਾਏਗੀ